ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਗੇ ਸਾਖੀ ਤੇਜਮੀ ਚਲੀ ਦੋਹਰਾ ਸ੍ਰੀ ਸਾਹਿਬ ਗੁਰੂ ਦਸਮ ਜੀ ਅਤੇ ਵਿਚੇਤਰ ਦਿਵ ਉਜ ਸ੍ਰਿਸ਼ਟੀ ਤਾਰਨ ਕੇ ਸਹਯਤ ਸਵਾਲ ਲਗਾਵੇ ਰੋਜ ਸਾਹਿਬ ਅਨੰਦ ਮੇ ਬੈਠੇ ਦੇਖ ਸਿੱਖਾਂ ਅਰਜ ਕੀਤੀ ਜੀ ਸੱਚੇ ਪਾਤਸ਼ਾਹ ਪੂਰਨ ਅਵਤਾਰੀ ਜੀ ਤਨਖਾ ਜੋ ਸਿੰਘ ਆਣ ਕੇ ਹਜ਼ੂਰ ਪਾਸੋ ਬਖਸ਼ਉਂਦੇ ਹੈ ਉਹਨਾਂ ਦਾ ਕੀ ਫਲ ਮਿਲਦਾ ਹੈ ਬਚਨ ਹੁਆ ਜੋ ਕਿਸੇ ਸੇ ਪੁੱਲ ਹੋ ਜਾਵੇ ਔਰ ਭੁੱਲ ਕੇ ਅਨਿਤ ਪਾਪ ਹੋ ਜਾਵੇ ਔਰ ਨਾ ਬਖਸ਼ਾਵੇ ਤਾਂ ਪਰਮੇਸ਼ਵਰ ਦੇ ਹਜ਼ੂਰ ਜਾ ਕੇ ਉਹਦਾ ਡੰਡ ਬਹੁਤ ਮਿਲਦਾ ਹੈ ਜੋ ਇੱਥੇ ਬਖਸ਼ਿਆ ਜਾਵੇਗਾ ਭੁੱਲ ਸੇ ਕੋਈ ਪਾਪ ਹੋ ਜਾਏ ਕੁਸੰਗ ਮੇ ਲੱਗ ਜਾਏ ਮੁਸਲੀ ਪਰ ਨੜੀ ਮਾਰ ਕੇ ਸੰਗਤ ਹੋ ਜਾਏ ਧੀ ਦਾ ਮੁੱਲ ਲਾਵੇ ਗੁਰੂ ਕੀ ਨਿੰਦਾ ਜਾਂ ਚੋਰੀ ਕਰੇ ਧੀ ਨੂੰ ਮਾਪਾਪ ਨੂੰ ਮਾਰੇ ਤਾੜੇ ਮਾਰੇ ਠੱਗੀ ਕਰੇ ਵਿਸਾਕ ਘਾਤੀ ਮਿੱਤਰ ਘਾਤੀ ਗੁਰੂ ਭੈਣ ਬੇਟੀ ਨੂੰ ਮਾਰੇ ਗਊ ਮਾਰੇ ਗਊ ਸਾਥ ਭੋਗ ਕਰੇ ਔਰ ਅਨਿਚਿਤ ਪਾਪ ਕਰੇ ਇਹੋ ਜਿਹੇ ਬੜੇ ਭਾਰੀ ਪਾਪ ਹੈ ਧਰਮ ਰਾਜ ਐਸੇ ਪਾਪੀਆਂ ਨੂੰ ਬੜਾ ਦੰਡ ਦਿੰਦਾ ਹੈ 84 ਨਰਕ ਭੋਗ ਕਰ ਪਿੱਛੇ ਸੂਰ ਕੁੱਤੇ ਸੱਪ ਬਿੱਛੂ ਚੂਹੇ ਗਦੇ ਐਸੀ ਟੇਢੀ ਜੂਨਾ ਕੋ ਪਾਉਂਦਾ ਹੈ ऐसे खोटे कर्मा वाले लोग अपने पापों से डरकर चिंता कर गुरु का आशरा पकड़ तन मन तन से सच्चे मन से सत्संग में जा गुरु ग्रंथ साहिब के दीवान में आन हाजर होए, अभिमान छोड़कर अहंकार दूर करके गरीब दुखी होकर सच होए सच कहे साध संगत के जोड़े चाड़े चाड़ू देवता सिख संत प्यारे ਪ੍ਰੇਮੀ ਨੀਨੀ ਉਸ ਗਰੀਬ ਪਰ ਦਇਆ ਕਰੇ ਔਰ ਉਛਣ ਤੋਂ ਦਿਲੋਂ ਪਾਪ ਨੂੰ ਛੱਡਣਾ ਹੈ ਜਬ ਵੋ ਗੁਰੂ ਘਰ ਕੀ ਰਹਿਤ ਕਬੂਲ ਕਰੇ ਤਾਬ ਸ੍ਰੀ ਗੁਰੂ ਅੱਗੇ ਬਹੁਤ ਪ੍ਰੇਮੀ ਸਿੰਘ ਅਰਦਾਸ ਕਰਕੇ ਬਖਸ਼ਾਵਣ ਗੁਰੂ ਜੀ ਪਾਸੋ ਔਰ ਵੋ ਕੁਰੇਤਿਆਂ ਸਿੰਘ ਸ੍ਰੀ ਗੁਰੂ ਜੀ ਅੱਗੇ ਹੱਥ ਜੋੜ ਕੇ ਤਨ ਮਨ ਸੇ ਅਕਾਲ ਪੁਰਖ ਰੂਪ ਸਮਝ ਕੇ ਖੜਾ ਹੋ ਕੇ ਬਾਰ ਬਾਰ ਬਿੰਤੀ ਕਰੇ ਤਬ ਗੁਰੂ ਦੀਨदयाल ਦਾ ਗੁਰੂ ਕੇ ਪਿਆਰੇ ਉਸ ਨੂੰ ਦੀਨ ਜਾਣ ਕੇ ਸੱਚਾ ਜਾਣ ਕੇ ਬਖਸ਼ਣ ਔਰ ਉਹ ਕ੍ਰਿਤੀਆਂ ਤਨਖਾਹ ਗੁਰੂ ਕਬੂਲ ਕਰੇ ਤਬ ਉਸ ਦਾ ਜਨਮ ਨਿਆ ਹੋ ਜਾਂਦਾ ਹੈ ਔਰ ਅਕਾਲ ਪੁਰਖ ਦੀ ਦਰਗਾਹ ਉਸ ਦਾ ਮੂੰਹ ਉਜਲਾ ਹੋ ਜਾਵੇਗਾ ਦੋਹਰਾ ਤਨਖਾਹ ਬਖਸ਼ਣ ਦਾ ਫਾਲਸ ਸੁਣਾ ਗੁਰੂ ਪ੍ਰੇਮੀ ਦਾਸ ਆਗਿਆ ਮੰਨੀ ਸਬਨ ਨੇ ਤਨ ਗੁਰੂ ਚਰਨਨ ਆਸ ਸਿੱਖਾਂ ਪੁੱਛਿਆ ਅੱਗੇ ਜੀ ਗੁਰਾਂ ਪਾਸੋਂ ਕਿਸੇ ਪੁੱਛਿਆ ਸੀ ਕਿ ਨਹੀਂ ਤਬ ਬਚਨ ਹੋਇਆ ਸ੍ਰੀ ਗੁਰੂ ਨਾਨਕ ਜੀ ਪਾਸੋਂ ਸਿੱਖਾਂ ਪੁੱਛਿਆ ਸੀ ਗੰਗਾ ਕਾਸ਼ੀ ਮੰਨੇ ਸੇ ਗਤੀ ਹੁੰਦੀ ਹੈ ਤਬ ਬਚਨ ਹੋਇਆ ਸੀ ਕਿ ਦਰੇ ਲੈ ਲੇਖਾਂ ਪੀੜੇ ਛੁੱਟੇ ਨਾਨਕਾ ਜੋ ਤੇਲ ਸਿੱਖੋ ਬਿਨਾ ਭਜੰਤੋਂ ਕਦੀ ਨਹੀਂ ਛੁੱਟਦਾ ਕਾਇਆ ਦਾ ਨਾਮ ਕਾਸ਼ੀ ਹੈ ਬੁੱਧ ਰੂਪੀ ਗੰਗਾ ਹੈ ਸਿੰਘੋ ਤੁਹਾਡੇ ਵਾਸਤੇ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਮਲਾਹ ਹੈ ਤੁਸੀਂ ਭਜਨ ਸਿਮਰਨ ਜਪ ਨੇਮ ਰਹਿਤ ਦੀ ਮਜ਼ੂਰੀ ਦੇਵੋ ਪਾਰ ਹੋ ਜਾਵੇਗੀ ਗੁਰੂ ਕੀ ਬਾਣੀ ਸ਼੍ਰੀ ਮੁਗਵਾਕ ਦਾ ਸੂਰਜ ਜਿਹਾ ਪ੍ਰਕਾਸ਼ ਹੈ ਔਰ ਖਾਟ ਸ਼ਾਸਤਰ ਨੂੰ ਵਿਆਕਰਣ 18 ਪੂਰਨ ਚਾਰ ਬੇਦ 27 ਸਿਮਰਤੀਆਂ ਉਪਨਿਸ਼ਦਾਂ ਦਾ ਟਟਾਣਿਆ ਜੈਸਾ ਤੇਜ ਹੈ ਸਿੱਖੋ ਸੰਸਾਰ ਕੋ ਲੋਕ ਭੁੱਲ ਕੇ ਪਿਛਲਿਆਂ ਸ਼ਾਸਤਰਾਂ ਦੀ ਰੀਤ ਮੰਨਦੇ ਹਨ ਤਾਂ ਕਲਯੁਗ ਦੇਖ ਕੇ प्रसन्न हो जाता है अब मेरे नरक भरन की तैयारी करते हैं साध की महिमा वेद न जाने जेता सुने तेता बख्याने साध की उपमा ते हो गुरु दूरी साध की उपमा रहे पर पूरी साध की शोभा का ना अंत श्री गुरु नानक जी सच्चे अवतार हैं किसे दा किते हुए नहीं चौपाई गुरु ने कलयुग की कथा सुनाई सिख सिंह को मन में आई बकत सिंह ने सोध सुनाई तब श्री गुरु ने मोहर लगाई आगे साखी चौबीसवीं चली दोहरा कूच बहां से श्री गुरु किया चले मोज के साथ निर्मोहगढ़ में पहुंच हैं लय सिंह साधु साथ चौपाई डेरे तंबू लगाए पारी जरीदार कनात सवारी बैठे गुरु दीवान मजारी सिख कहे रख पैज हमारी ਤਾ ਸ਼੍ਰੀ ਗੁਰੂ ਜੀ ਮਿਰਮੋਗੜ ਵਿਖੇ ਦਿਮਾਨ ਲਗਾਏ ਸੋਕਤੇ ਪਏ ਸਿੰਗਾ ਅਰਜ਼ ਕੀਤੀ ਕਿ ਜੀ ਸੱਚੇ ਪਾਤਸ਼ਾਹ ਧੀ ਦਾ ਮੰਗੇਵਾ ਤੇ ਵਿਆਹ ਦੀ ਰੀਤ ਮਰਿਆਦਾ ਦੱਸੋ ਬਚਨ ਹੁਆ ਜਦ ਵਾਰ ਘਰ ਤੁਹਾਡੇ ਪਸੰਦ ਆ ਜਾਵੇ ਲੜਕੀ ਦਾ ਮਾਤੇ ਪਿਓ ਰਹੇ ਤਿੰਨ ਰੋਜ਼ ਕੁੜਮਾ ਦੇ ਘਰ ਜੈਸਾ ਅਨਪੱਕੇ ਖਾਓ ਫਿਰ ਕੁੜਮ ਕੁੜਮਣੀ ਨੂੰ ਬੁਲਾਓ ਆਪਣੇ ਘਰੇ ਤਿੰਨ ਦਿਨ ਰੱਖੋ ਔਰ ਜਦ ਆਪਸ ਵਿੱਚ ਮਨ ਪੱਕਾ ਹੋ ਜਾਵੇ ਦ੍ਰਿੜੇ ਚਿਤ ਹੋ ਜਾਵੇ ਪਰ ਕੋਈ ਕਪਟ ਕੀ ਬਾਤ ਨਾ ਹੋਵੇ ਕੋਈ ਤਰ੍ਹਾਂ ਦੀ ਛੇਕੀ ਝੂਠ ਬੋਲਣਾ ਨਹੀਂ ਕਰਨਾ ਆਗਿਆ ਮਨ ਸਿੱਖ ਸਿੱਖਣੀ ਸਭ ਦੇ ਕੇ ਕੁੜੀ ਕੁੜਮਾ ਦੇ ਘਰ ਜਾ ਕੇ ਰਹੀ ਕੁੜਮ ਕੁੜਮਣੀ ਨੂੰ ਬੁਲਾ ਕੇ ਤਿੰਨ ਦਿਨ ਰੱਖਿਆ ਲੜਕੀ ਦਿਖਲਾਈ ਤੇ ਗਰੀਬੀ ਸੇ ਕਹਾ ਸਾਨੂੰ ਕਬੂਲ ਕਰੋ ਜੀ ਕੁੜਮ ਕੁੜਮਣੀ ਮਨਾ ਮਨਾ ਕੇ ਗੁਰੂ ਕੇ دیدار ਕਰ ਖੁਸ਼ੀ ਸੇ ਘਰ ਕੋ ਗਏ ਫਿਰ ਸਿੱਖ ਸਿੱਖਣੀ ਆਨ ਕਰ ਅਰਜ਼ ਕੀਤੀ ਬਚਨ ਹੁਆ ਸਵਾ ਰੁਪਿਆ ਤੇ ਗੁੜ ਦੀ ਰੋੜੀ ਗੁਰਦੁਆਰੇ ਬੈਠ ਕੇ ਦੇਵੋ ਸਾਹੇ ਚਿੱਠੀ ਵੀ ਸਾਥ ਹੀ ਦੇਵੋ ਫਿਰ ਕੜਾ ਪ੍ਰਸ਼ਾਦ ਕਰ ਕੇ ਪੰਚਾ ਕੋ ਬੁਲਾਓ ਔਰ ਪਾਈਓਂ ਕੇ ਸਾਹਮਣੇ ਗੁੜ ਦੀ ਰੋੜੀ ਤੇ ਸਾਹੇ ਚਿੱਠੀ ਦਿੱਤੀ ਖੁਸ਼ ਹੋ ਕੇ ਕੁੜਮ-ਕੁੜਮਨੀ ਹੱਥ ਜੋੜ ਕੇ ਗੁਰੂ ਜੀ ਦੇ ਚਰਨਾਕਾ ਧਿਆਨ ਧਾਰ ਕੇ ਅਰਦਾਸ ਕਰਕੇ ਕੜਾ ਪ੍ਰਸ਼ਾਦ ਵਰਤਾਇਆ ਨੀਂਗਰ ਨੂੰ ਖੁਲਾਇਆ ਰੋੜੀ ਚੋਲੀ ਪਾਈ ਰਾਗੀ ਨੂੰ ਅਰਦਾਸ ਕਰਾਈ ਔਰ ਲਾਗੀ ਨੂੰ ਲਾਗ ਦਿਆ ਖਿਲਾ ਕੇ ਰੁਕਸਤ ਕੀਤਾ ਲਾਗੀ ਮੱਥਾ ਟੇਕ ਕੇ ਚਲਤਾ ਪਿਆ ਫਿਰ ਸਿੱਖ ਅਰਜ ਕੀਤੀ ਜੀ ਵਿਆਹ ਇਸ ਤਰ੍ਹਾਂ ਕਰਿਏ ਵਿਆਹ ਤਾਂ ਪਹਿਲਾ ਪਾਠ ਗੁਰੂ ਗ੍ਰੰਥ ਸਾਹਿਬ ਜੀ ਦਾ ਰਖਾਓ ਢੋਲ ਨਹੀਂ ਬਜਾਓ ਪਹਿਲਾ ਪਾਠ ਗੁਰੂ ਗ੍ਰੰਥ ਸਾਹਿਬ ਜੀ ਦਾ ਰਖਾਓ ਅੰਤਿਮ ਬੇਗਮ ਨੂੰ ਭੋਜਨ ਛਕਾਓ ਫੇਰ ਜਾਦੂ ਜਾਂਜ ਆਵੇ ਲੜਕੀ ਨੂੰ ਕੋੜੀ ਹੇਟੋ ਨਹੀਂ ਲੰਗਾਉਣਾ ਚੂੜਾ ਦੰਦ ਦਾ ਨਹੀਂ ਪਾਣਾ ਯਥਾ ਸ਼ਕਤ ਚਾਂਦੀ ਦਾ ਚੂੜਾ ਪਰਾਉਣਾ ਤੇਲ ਚੜਾਉਣਾ ਗਾਨਾ ਬੰਨੋ ਸਿਖਾ ਗਿਆ ਪਾਇਕਰ ਘਰ ਕੋ ਗਿਆ ਸਭ ਕਾਰਨ ਖੁਸ਼ੀ ਸੇ ਆਨੰਦ ਸੇ ਲੱਗਾ ਕਰਨ ਇੱਕ ਔਰ ਚਾਰ ਸਿੰਘ ਬੜੇ ਪ੍ਰੇਮ ਸੇ ਸ਼ਿਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਮਿੱਠੀ ਸੁਰ ਵਿੱਚ ਪੜੇ ਪਿੱਛੇ ਮਾਈ ਬੀਬੀਆਂ ਲੜਕੀਆਂ ਪ੍ਰੀਤ ਸੇ ਸ਼ਬਦ ਪੜਨ ਐਸਾ ਸੁੰਦਰ ਗੀਤ ਪਾਸੇ ਸਾਰੀ ਰਾਤ ਜਲਦੀ ਬੀਤ ਜਾਵੇ ਕੁੜਮ ਜੰਜ ਬਨ ਕੇ ਨਿੰਗਰ ਨੂੰ ਕੋੜੀ ਪਰ ਚੜਾ ਲਿਆਏ گاؤں ਕੇ ਲੋਗ ਆਗੋ ਲੱਗਣ ਅਗੋ ਲੈਣ ਗਏ ਬੜੀ ਪ੍ਰੀਤ ਸੇ ਡੇਰਾ ਕਰਵਾਇਆ ਸਿੱਖ ਦੇ ਘਰ ਗੁਰੂ ਮਹਾਰਾਜ ਆਪ ਆਏ ਬਚਨ ਕੀ ਤਾ ਕੁੜੀ ਹੇਟੋ ਕੁੜੀ ਨੂੰ ਨਾ ਲੰਗਾਉਣਾ ਉਸ ਵਕਤ ਲੜਕੇ ਲੜਕੀ ਨੂੰ ਅਮ੍ਰਿਤ ਛਕਾਇਆ ਵੇਦੀ ਗੱਡੀ ਗਰੀ ਦੇ ਕਿਉਂ ਸਾਤ ਹਵਨ ਕਰੇ ਫੜਾ ਪ੍ਰਸ਼ਾਸ਼ਕਾਇ ਲਾਵਾ ਗੁਰੂ ਗ੍ਰੰਥ ਸਾਹਿਬ ਦੀਆਂ ਪੜ ਕੇ ਚਾਰ ਫੇਰੇ دیے ਫਿਰ ਗੁਰੂ ਅੱਗੇ ਮੱਥਾ ਟੇਕਿਆ ਸਵਾ ਰੁਪਿਆ ਗਰੰਥੀ ਨੂੰ ਭੇਟ ਦਿੱਤੀ ਰਾਗਿਆਂ ਨੂੰ ਭੇਟ ਦਿੱਤੀ ਸਵਾ ਰੁਪਿਆ ਹੋਰ ਇਥਾ ਸ਼ਕਤ ਭੇਟ ਦੇਣੀ ਲੱਗੀਆਂ ਨੂੰ ਕੁੜਮਾ ਨੇ ਹੋਰ ਦਾਜ ਗਹਿਣਾ ਬਰਤਨ ਕੁਰਮਾਨ ਨੂੰ ਗੁਪਤ ਦਿੱਤਾ ਜਥਾ ਸ਼ਕਤ ਗਾਂਦੀਆਂ ਨੂੰ ਘਰ ਹੁੰਦਾ ਪ੍ਰਸ਼ਾਸ਼ਕਾਉਣਾ ਜਥਾ ਸ਼ਕਤ ਬਿਹੰਗਮਾਨ ਨੂੰ ਪ੍ਰਸ਼ਾਸ਼ਕਾਇਆ ਸੇਵਾ ਕਰੀ ਸਤਗੁਰ ਕੇ ਆ ਤੁਹਾਡੀ ਗਤੀ ਹੋਈ ਹੈ ਮਹਾਰਾਜ ਜੀ ਗੋਤ ਕੁਨਾਲਾ ਕਰਨਾ ਹੈ ਕੜਾ ਪ੍ਰਸ਼ਾਦ ਕਰਾਓ ਜਿੰਨਾ ਤਾਂ ਅੰਮ੍ਰਿਤ ਛਕਿਆ ਹੈ ਉਹ ਤਾਂ ਬੇਸ਼ੱਕ ਇਕੱਠਿਆਂ ਬੈਠ ਕੇ ਸ਼ੱਕ ਲੈਣ ਬਾਕੀ ਬੱਖੋ-ਬੱਖ ਖਾਣ ਫਿਰ ਡੋਲਾ ਲੈ ਕੇ ਬੜੀ ਖੁਸ਼ੀ ਨਾਲ ਤੁਰੇ ਕੋਈ ਸਿੱਖਣੀ ਨੇ ਰੁਦਨ ਨਾ ਕੀਤਾ ਗੁਰੂ ਜੀ ਡੇਰੇ ਆਏ ਆਰਾਮ ਕੀਆ ਸਿੱਖਾਂ ਫੇਰ ਅਰਜ਼ ਕਰੀ ਜੀ ਜਿਹੜੇ ਸਾਹੀ ਚਿੱਠੀ ਭੇਜੀ ਸੀ ਉਸ ਵਿੱਚ ਕੀ ਲਿਖ ਕੇ ਭੇਜਿਆ ਸੀ ਇਹ ਵੀ ਕਿਰਪਾ ਕਰਕੇ ਦੱਸੋ ਜੀ ਬਚਨ ਕੀਤਾ ਪੰਜ ਪ੍ਰਵਾਣ ਪੰਜ ਪ੍ਰਧਾਨ ਪੰਜੇ ਪਾਵੇ ਦਰਗੇ ਮਾਨ ਪੰਜੇ ਸੋਹੇ ਦਰੇ ਰਜਾਨ ਪੰਚਾ ਕਾ ਗੁਰੂ ਏਕੋ ਧਿਆਨ ਇਹ ਸਾਰੀ ਕੋੜੀ ਲਿਖੀ ਸੀ ਇਸ ਦਾ ਕੀ ਮਹੱਤਮ ਹੈ ਕੁੜਮ ਨੂੰ ਬੇਂਤੀ ਸੰਯੁਕਤ ਕਿਹਾ ਜਾਂਦਾ ਹੈ ਬਿੱਤ ਸਮਾਨ ਜਨ ਜੀ ਲਿਆਵਣੇ ਜਿਸ ਤਰ੍ਹਾਂ ਕੁੜਮ ਦੀ ਪਤ ਰਹੇ ਇਹ 바ਰਤਾ ਮੰਨ ਕਰ ਸਿੱਖ ਚੱਲੇ ਆਏ ਫਿਰ ਸਾਹਿਬਾ ਦੀਵਾਨ ਲਗਾਇਆ ਪ੍ਰਾਤਕਾਲ ਸਤਗੁਰ ਜੀ ਤਖਤ ਪਰ ਵਿਰਾਜੇ ਰਾਗੀ ਉੱਚੀ ਸੁਰ ਸੇ ਕੀਰਤਨ ਲਗੇ ਕਰਨ ਆਸਾਂ ਦੀ ਵਾਰ ਦਾ ਭੋਗ ਆਇਆ ਪ੍ਰਸ਼ਾਦ ਵਰਤਾਇਆ ਪਿੱਛੇ ਸਿੱਖਾਂ ਅਰਜ ਕੀਤੀ ਜੀ ਗਰੀਬ ਦੇ ਬਿਆ ਦੀ ਇਹ ਰੀਤ ਹੈ ਤੇ ਤਨੀ ਕਿ ਕੁਰ ਵਿਆਹ ਕਰਨਗੇ ਗੁਰੂ ਬਚਨ ਕੀਤਾ ਪੁੱਤਰ ਦੇ ਵਿਆਹ ਤੇ ਜੇਕਰ ਬਹੁਤ ਲਾਗਤ ਲੱਗਦੀ ਹੈ ਤਨੀ ਧੀ ਦਾ ਵਿਆਹ ਬਹੁਤੀ ਲਾਗਤ ਲਗਾ ਕੇ ਕਰੇ ਤਾਂ ਗਰੀਬ ਦੁਖੀ ਹੁੰਦੇ ਹਨ ਉਨ੍ਹਾਂ ਕੋ ਹਾਨ ਹੁੰਦੀ ਹੈ ਐਸੇ ਲਈ ਗਰੀਬ ਧੀਆਂ ਕੋ ਮਾਰ ਦਿੰਦੇ ਹੈ ਇਸ পাপ ਕਰਨ ਸੇ ਉਹਨਾਂ ਦੀ ਕੁੱਲ ਮਾਰੀ ਜਾਂਦੀ ਹੈ ਧੀ ਨੂੰ ਕੋੜੀ ਹੇਟੋ ਲਗਾਉਣਾ ਦੋਸ਼ ਹੈ ਮਨੁੱਖ ਨਾਲ ਤੀਆਂ ਦਾ ਸੰਜੋਗ ਹੈ ਪਸ਼ੂ ਸਾਥ ਨਹੀਂ ਹੋਤਾ ਸਿੱਖੋ ਇਹ ਪੂਰੀ ਮਰਿਆਦਾ ਹੈ ਜੇ ਕੋਈ ਇਸ ਕੋ ਤੋੜੇਗਾ ਉਸ ਕੋ ｔੀਆਂ ਮਾਰਨ ਵਾਲਿਆਂ ਦੀ ਹੱਤਿਆ ਲੱਗੇਗੀ ਐਸੇ ਹੀ ਗੁਪਤ ਧੀ ਜਵਾਈ ਕੜਮ ਨੂੰ ਦੇਵੇ ਬਹੁਤ ਪੁੰਨ ਹੋਵੇਗਾ ਦਖਲਾ ਕੇ ਪੁੰਨ ਨਹੀਂ ਹੈ ਸਿੱਖੋ ਗਰੀਬਾਂ ਨੂੰ ਸਤਾਉਣਾ ਨਹੀਂ ਗਰੀਬਾਂ ਦੇ ਸਾਹਮਣੇ ਧੀਆ ਨੂੰ ਦਾਤ ਦੇ ਕੇ ਵੱਡਾ ਨਾਮ ਕਰਕੇ ਜਲਾਉਣਾ ਦੋਸ਼ ਹੈ ਜੇ ਨਹੀਂ ਮੰਨੇਗਾ ਉਸ ਨੂੰ ਗੁਰੂ ਕੇ ਹੁਕਮ ਦਾ ਦੋਸ਼ ਲੱਗੇਗਾ ਜਦੋਂ ਧੀ ਵਿਆਹੀ ਜਾਏ ਫਿਰ ਜਦ ਪੇਕੇ ਮਿਲਣ ਆਵੇ ਲਾਗੀ ਦੇ ਨਾਲ ਧੀ ਨੂੰ ਨਹੀਂ ਤੋੜਨਾ ਦੁਹਰਾ ਗੁਰੂ ਜੀ ਪਰਉਪਕਾਰ ਕਰ ਵਿਆਹ ਕੀ ਦਸੀ ਰੀਤ ਬਤਲਾਈ ਸ੍ਰੀ ਗੁਰੂ ਮਾਨੇ ਸੋ ਸਿੱਖ ਧਰਪ੍ਰੀਤ ਅੱਗੇ ਸਾਖੀ 25ਵੀਂ ਚੱਦੀ ਇੱਕ ਦਿਨ ਗੁਰੂ ਜੀ ਅੱਗੇ ਸਿੱਖਾਂ ਹੱਥ ਜੋੜ ਕੇ ਅਰਦਾਸ ਕਰਕੇ ਕਿਹਾ ਜੋਗੀ ਕੰਨ ਪਾੜਦੇ ਹਨ ਔਰ ਤੁਰਕ ਸੁਨੰਤ ਕਰਦੇ ਹਨ ਔਰ ਧੀਆ ਦੇ ਕੰਨ ਵਿੰਦੇ ਹਨ ਇਸ ਦਾ ਕੀ ਮਹੱਤਮ ਹੈ ਬਚਨ ਹੁਆ ਇੱਕ ਸਮੇਂ ਇੱਕ ਰਾਜੇ ਅਣਵਿਧ ਧੀ ਦਾ ਵਿਆਹ ਬੜੇ ਪ੍ਰੇਮ ਸੇ ਕੀਤਾ ਸੀ ਉਸ ਕੋ ਸਵਰਗ ਦਾ ਸੁਖ ਮਿਲਿਆ ਸੀ ਦੇਵਪੁਰੀ ਮੇਂ ਇੰਦਰ ਕੇ ਨੀਚੇ ਉਸਕਾ ਹੁਕਮ ਹੁਆ ਸੀ ਫੇਰ ਉਸਨੇ ਸਮਾ ਪਾਇ ਕੇ ਤਪ ਕੀਤਾ ਵਹਾਂ ਹੀ ਇੱਛਾ ਕਰੀ ਮੇਰੇ ਘਰ ਬਹੁਤ ਧੀਆ ਹੋਣ ਮੈਂ ਸਭਨਾ ਦਾ ਵਿਆਹ ਪ੍ਰੇਮ ਸੇ ਕਰਾਂ ਐਸਾ ਹੀ ਬਰ ਮਿਲਾ ਇੱਕ ਰਾਜਾ ਦੇ ਘਰ ਜਨਮ ਹੋਇਆ ਬੜਾ ਹੋਇਆ ਸੋ ਵਿਆਹ ਕੀਆ ਉਸਮੇ 1000 ਧੀਆ ਉਸਕੇ ਘਰ ਮੇਂ ਹੋਈ ਵੱਡੀਆਂ ਹੋਈਆਂ तो ब्याह करने दा फिकर किया बड़ा समान बांधा देश देश के राजे आए इंदर को फिकर पड़ा इन अग्गे एक अनविद लड़की दा ब्याह किया सीतो स्वर्गवासी पाया सी अभी तो मेरे राज की इसको इच्छा है तब नारद जी को बुलाया और केहा उसी यह कृपा करके कहो इसने की बड़ा पुण्य किया जो इसको स्वर्ग का राज मिलता है नारद जी केहा इसने यह बड़ा पुन किया है जो परमेश्वर का हुक्म मंजूर किया है इस करके बैकुंठ का राज मिलने की तैयारी हो रही है इंदर ने कहा मेरी सहायता करो राजे स्वयंबर में जाओ भोजन छको जब देखना देवेगा, तब तुसा कहना जिस कारण तू जग कर रहा है सो कारज तेरा सुते ही हो जाएगा तू बचन मान राजा ने कहा कहिए ਨਾਰਦ ਜੀ ਕਹਿਣ ਲੱਗੇ ਰਾਜਾ ਜੀ ਧੀ ਜੋ ਹੁੰਦੀ ਹੈ ਇਹ ਬੇਗਾਨਾ ਧਨ ਹੁੰਦਾ ਹੈ ਇਸ ਨੂੰ ਤੁਸੀਂ ਕੰਨ ਛੇਦ ਕੇ ਭੁਖਣਾ ਸਹਤ ਵਿਦਾ ਕਰੋ ਕਿਉਂ ਜੋ ਧੀ ਦੇ ਕਬਜੇ ਵਿਖੇ ਤੇਰਾ ਧਨ ਰਹੇਗਾ ਬਕਤ ਸਿਰ ਕੰਮ ਆਵੇਗਾ ਰਾਜਾ ਨੇ ਬਚਨ ਮੰਨ ਲਿਆ ਇੰਦਰ ਬੜਾ ਖੁਸ਼ੀ ਹੂਆ ਦੇਖ ਕੇ ਸਵੈਂਬਰ ਵਿਖੇ ਬਿਗਨ ਪੈ ਗਿਆ ਰਾਜ ਧੀਆ ਭੁਖਣਾ ਸਹਤ ਵਿਾਈ ਰਾਜ ਸਵਰਗ ਸੇ ਗਿਰਾ ਦਿਆ ਤਬ ਰਾਜਾ ਬੜਾ ਅश्चਰਜ ਹੁਆ ਏ ਕੀ ਸਵਭ ਹੁਆ ਲੱਗਾ ਮਹਾਰਾਜ ਨੂੰ ਯਾਦ ਕਰਨੇ ਤਾਂ ਆਕਾਸ਼ ਬਾਣੀ ਹੋਈ ਰਾਜਨ ਤੂੰ ਪਰਮੇਸ਼ਵਰ ਦੀ ਆਗਿਆ ਨੂੰ ਮੋੜ ਦਿਆ ਹੈ ਆਪ ਕਿਰਪਾ ਕਰਕੇ ਸ਼ਾਂਤ ਰਹੋ ਔਬ ਕੁਛ ਨਹੀਂ ਹੋ ਸਕਦਾ ਇਸ ਰਾਜੇ ਤੋਂ ਦੇਖ ਕੇ ਕਲਯੁਗੀ ਜੀਵ ਸਭ ਕਰਨ ਲੱਗ ਪਏ ਪਰਮਾਣੂ ਜਗ ਕੀ ਭੇਡਾਂ ਚਾਲ ਚਲਤੇ ਕੇ ਪਾਛੇ ਚਲੇ ਪਰਮਾਰਥ ਸੰਭਾਲ ਦੇਖੋ ਜਗ ਕੀ ਮੁੜਤਾ ਗਉਆ ਅਕਾਲ ਪੁਰਖ ਕੋ ਬਹੁਤ ਪਿਆਰੀਆਂ ਹੈ ਆਪ ਸਮਝੋ ਜਿਸ ਦਾ ਕੰਨ ਛੇਦਾ ਹੁਆ ਹੋਵੇ ਉਸ ਕਾ ਪੁੰਨ ਨਹੀਂ ਲਗਦਾ ਇਸ ਵਾਸਤੇ ਹੁਕਮ ਵਿੱਚ ਚਲਣਾ ਮਨਜ਼ੂਰ ਹੈ ਗਉ ਤੇ ਧੀ ਮੂੰਹ ਸੇ ਇਹ ਨਹੀਂ ਕਹਿੰਦੀ ਜੋ ਮੈਨੂੰ ਕਿੱਥੇ ਭੇਜਣ ਲੱਗੇ ਹੋ ਇਸ ਦਾ ਪੁੰਨ ਔਰ ਪਾਪ ਦਾ ਫਲ ਮਾਪਿਆਂ ਨੂੰ ਹੁੰਦਾ ਹੈ ਫਿਰ ਸਿੱਖਾਂ ਅਰਜ ਕੀਤੀ ਜੀ ਮੁਸਲਮਾਨ ਸੁਨੰਤ ਕਿਉਂ ਕਰਦੇ ਹਨ ਇੱਕ ਦਿਨ ਮੁਹੰਮਦ ਸਾਹਿਬ ਆਪ ਔਰਤ ਨਾਲ ਇਕਰਾਰ ਕੀਤਾ ਸੀ ਕਿ ਤੇਰੇ ਬਿਨਾ ਮੈਂ ਹੋਰ ਔਰਤ ਨੂੰ ਬੁਰੀ ਨਜ਼ਰ ਨਾਲ ਨਹੀਂ ਦੇਖਾਂਗਾ ਇੱਕ ਦਿਨ ਪੈਗੰਬਰ ਨੂੰ ਕਾਮ ਨੇ ਬਹੁਤ ਲਾਚਾਰ ਕੀਤਾ ਆਪਣੀ ਇਸਤਰੀ ਮੌਜੂਦ ਨਹੀਂ ਸੀ ਦੂਸਰੀ ਔਰਤ ਪਰ ਮਨ ਚਲਾ ਗਿਆ ਉਸਨੇ ਦੂਸਰੀ ਔਰਤ ਨਾਲ ਸੰਗ ਕੀਤਾ ਜਦ ਆਪਣੀ ਔਰਤ ਆਈ ਤੇ ਉਸਨੇ ਸੁਣਾ ਕੇ ਮੁਹੰਮਦ ਸਾਹਿਬ ਨੇ ਦੂਜੀ ਔਰਤ ਨਾਲ ਸੰਗ ਕੀਤਾ ਹੈ ਉਸਨੇ ਮੁਹੰਮਦ ਸਾਹਿਬ ਨੂੰ ਪੁੱਛਿਆ ਉਸਨੇ ਸੱਚ ਸੱਚ ਕਹਿ دیا۔ ਤਦ ਮੁਹੰਮਦ ਦੀ ਔਰਤ ਕਹਿਣ ਲੱਗੀ ਮੁਹੰਮਦ ਸਾਹਿਬ ਇੱਕ ਕੀ ਕੰਮ ਕੀਤਾ ਹੈ। ਮੁਹੰਮਦ ਸਾਹਿਬ ਕਹਿਣ ਲੱਗੇ ਜੋ ਤੇਰੀ ਮਰਜ਼ੀ ਆਵੇ ਤੂੰ ਡੰਡ ਸਾਨੂੰ ਲਾ ਅਸੀਂ ਮਨਜ਼ੂਰ ਕਰਾਂਗੇ। ਮੁਹੰਮਦ ਸਾਹਿਬ ਦੀ ਔਰਤ ਨੇ ਕਿਹਾ ਮੈਂ ਤੈਨੂੰ ਡੰਡ ਨਹੀਂ ਦੇਵਾਂਗੀ ਜਿਸ ਜਿਸ ਨੇ ਖੋਟਾ ਕਰਮ ਕੀਤਾ ਹੈ ਉਸਨੂੰ ਡੰਡ ਦੇਣਾ ਯੋਗ ਹੈ। ਜਿਸ ਨਾਲ ਤੂੰ ਉਸ ਦਾ ਮੂੰਹ ਚੁੰਮਿਆ ਹੈ ਉਸ ਦਾ ਦੰਡ ਇਹ ਮੁੱਛਾ ਮੋਨਾ ਦੇਣੀਆ ਦੂਜਾ ਛਾਤੀ ਨਾਲ ਤੂੰ ਲਗਾਇਆ ਸੀ ਛਾਤੀ ਦੇ ਮਾਰ ਮੋਨਾ ਦੇਣੀ ਤੀਜਾ ਇੰਦਰੀ ਨੂੰ ਭੋਗ ਕੀਤਾ ਹੈ ਉਸ ਦਾ ਦੰਡ ਇਹ ਸੁਨੰਤ ਕਰਨੀ ਇਹ ਤਿੰਨ ਦੰਡ ਮੁਹੰਮਦ ਦੀ ਔਰਤ ਨੇ دیے ਥੇ ਮੁਹੰਮਦ ਨੇ ਉਸ ਸ਼ਰਮਿੰਦਗੀ ਦੇ ਸਬੱਬ ਸੁਨੰਤ ਤੋਰ ਦਿੱਤੀ ਹੈ ਮੁਸਲਮਾਨਾ ਮਨਜ਼ੂਰ ਕਰ ਲੈਂਦੀ ਹੈ ਔਰ ਮਤਲਬ ਇਰਦਾ ਕੁਛ ਨਹੀਂ ਖੁਦਾ ਨੂੰ ਤੂੰ ਤਾਂ ਪਿਆਰਾ ਉਹੀ ਹੈ ਜੋ ਬੰਦਗੀ ਕਰੇਗਾ ਜੋਗੀ ਲੋਕ ਪਹਿਲੇ ਓਗੜੇ ਬਣਾਉਂਦੇ ਸਨ ਕੁਛ ਦਿਨ ਪਿੱਛੇ ਫਿਰ ਮਿਲਦੇ ਸਨ ਤਾਂ ਓਗੜ ਆਪਣੇ ਗ੍ਰਸਤ ਮਾਰਗ ਵਿੱਚ ਮਿਲ ਜਾਂਦੇ ਸਨ ਇਸ ਵਾਸਤੇ ਜੋਗੀ ਹੈਰਾਨ ਹੋਏ ਔਰ ਕਹਿਣ ਲੱਗੇ ਸਾਡੇ ਪੰਥ ਦਾ ਨਿਸ਼ਾਨ ਕੋਈ ਨਹੀਂ ਜੋਗੀਆਂ ਆਪਣੇ ਪੰਥ ਦੇ ਨਿਸ਼ਾਨ ਲਈ ਕੰਨ ਪਾੜਨੇ ਸ਼ੁਰੂ ਕਰ ਦਈਏ ਮੁੜ ਕੇ ਘਰ ਨਾ ਜਾਵੇ ਔਰ ਦੂਜਾ ਕੰਨ ਪਾਟੇ ਨੂੰ ਦਰਗਾਹ ਮੇ ਜਾਣੇ ਦਾ ਹੁਕਮ ਨਹੀਂ ਸੱਚੇ ਪਾਤਸ਼ਾਹ ਜੀ ਇਹਨਾਂ ਨੂੰ ਕੰਨ ਕਾੜਨਾ ਦਾ ਕੀ ਫਲ ਮਿਲਿਆ ਇਹਨਾਂ ਨੇ ਆਪਣਾ ਪੰਥ ਚਲਾਇਆ ਹੈ ਇਹ ਸਿੱਖੋ ਆਪ ਸੁਣੋ ਸ੍ਰੀ ਗੁਰੂ ਨਾਨਕ ਦੇਵ ਜੀ ਤਹਿਲਵਾਲਿਆਂ ਸਮੇਤ ਸੱਚੀ ਦਰਗਾਹ ਨੂੰ ਗਏ ਹਨ ਜੋਗੀ ਉਰੇ ਹੀ ਰਹੇ ਹਨ ਸਿੰਘੋ ਇਹ ਜੋ ਤਿੰਨੇ ਕਰਮ ਹੈ ਸੋ ਨਰਕ ਦੇ ਅਧਿਕਾਰੀ ਹੈ ਸਿੱਖਾ ਅਰਜ਼ ਕੀਤੀ ਜੀ तीमिया गहना किंकू पावन गिया सिखो प्यारेयो गहना ते पत्ते प्रतीत है अपने पति संग प्रीत करनी सेवा करनी उस पर प्रतीत रखनी यही गहना है स्त्री में गले में गहना पाओ हाथ में पाओ पिछे सोरे जाके दो कान में एक बाला पौना हेटली पापड़ी में पाओ नाक ते कान बनाणे दा बहुत दोष है दूसरा जन्म पाके ਬੇਸ਼ਵਾ ਮੰਨਣਾ ਪੈਂਦਾ ਹੈ ਜੋ ਗੁਰੂ ਦੀ ਆਗਿਆ ਨਹੀਂ ਮੰਨਦੇ ਦੁਹਰਾ ਸ਼੍ਰੀ ਗੁਰੂ ਅਮਰਿਦ ਵਚਨ ਕਹਿਦੇ ਸਿੱਖਾ ਉਪਦੇਸ਼ ਦੋਸ਼ ਦਿਰੜਾਓ ਕੰਨ ਚਿੱਦਨ ਕੇ ਸੁਨੰਤ ਜੋਗੀ ਪੇਸ ਗੁਰੂ ਕੇ ਹਜ਼ੂਰ ਸਿੱਖਾ ਅਰਜ ਕੀਤੀ ਸਾਨੂੰ ਸ਼ੁਭ ਵਿਆਹ ਦੀ ਗੱਲ ਦੱਸੋ ਜਿਸ ਵਿੱਚ ਕੋਈ ਬਿਗਨ ਨਾ ਹੋਵੇ ਵਚਨ ਹੁਆ ਇੱਕ ਰਾਜੇ ਦੇ ਅੰਸ ਨਹੀਂ ਸੀ ਹੁੰਦੀ ਉਸਨੇ ਦੇਵਤਾ ਦਾ ਸਿਮਰਨ ਕੀਤਾ ਔਰ ता उसने तो उसने कहा थोड़े ऐसा नहीं तुम्हारे कन्या होगी तुसी नाम उसका सती रखियो तो उनके कहने से गर्व हुआ लड़की पैदा हुई जब 16 बरस की बेटी हुई तब राजा ने सती के ब्याह करने को नारद से कहा कि ऐसा वर देखो जो नास्तक क्रोधी आलसी मूर्ख ना होवे ज्ञानी हरि भगत होवे तो नारद कहा एक राजा राज त्याग के राणी पुत्र नर्मदा नदी के किनार जंगल में तपस्या करता है वो लड़का संपन्न है ता राजे राणी केहा, अच्छा उस दे नाल ही न्या करो नारद कहा एक बरे उस दी उम्र बाकी है राजे कहा तब उठे नहीं करो सती ने कहा मेरे को और दूसरा नहीं खोजना उसके नाल ही करो और था मैं नहीं करना नारद कहा तुसी शुभ ब्याह करो और किसी को खबर भी ना करो नारद जाकर लड़के को साथ ले आया वेदी गड्डी नलियर ते घ्यो दियां हुत्तियां पाने को कहा मंत्र पढ़ चार लामा दित्तियां राम राम सतराम राम राम, राम सतराम आठ ता सती बहुत आनंद से ਆਪਣੇ ਪਤੀ ਕੇ ਚਰਨੋ ਮੇ ਲੱਗੀ ਸਤੀ ਉਸ ਦਿਨ ਤੋਂ ਪੂਰਨ ਮਾਸ਼ਿਕਾ ਵਰਤ ਰੱਖਦੀ ਪਈ ਔਰ ਰੋਜ ਬਰੋਜ ਅੰਨ ਥੋੜਾ ਖਾਣੇ ਲੱਗੀ ਜਬ ਕੁਛ ਦਿਨ ਬੀਤੇ ਉਹ ਦਿਨ ਆਇਆ ਤਬ ਸਤੀ ਕੋ ਧਰਮ ਦ੍ਰਿਸ਼ਟੀ ਸੇ ਜਮ ਦਿਖਾਈ ਦिए ਔਰ ਵੋ ਸੋਇਆ ਰਹਿ ਗਿਆ ਜਮਾ ਨੇ ਜਿੰਦ ਕੱਢ ਲਈ ਸਤੀ ਜਮਾ ਦੇ ਮਗਰ ਲੱਗ ਤੁਰ ਪਈ ਭੁਖੀ ਤਿਹਾਈ ਤਬ ਜਮ ਕਹਿਣ ਲਗੇ तुसी जाओ असी इसको नहीं छोड़ेंगे तब सती मैं कहा मैं कहाँ जाऊं बहुत हट करती पाई। जमा ने भी देखा सती ने बहुत हट किया है तम बोले तू वर मग असी खुश हाँ सती बोली मेरे बाप दे होन, मेरा सोरा राजा होवे और मेरे भी चार पुत्र मैं दूसरा पति ना देखा जमा कहा सती ऐसे ही होवेगा उसके पति को छोड़ दिया और कहने लगे तू बैठ जा परमेश्वर का ध्यान कर असि विष्णु पासो अमृत ले आईए अमृत ले आकर छिट्टा मारिया लड़का सावधान हो गया घर आए प्राप्त पै सर्व दुध पुत्र धन साथ ही ले आई प्रतिव्रता का यही धर्म है यह जो सिंह पंथ है खालसा यह ਤੀਜਾ ਪੰਥ ਹੈ ਖਾਲਸਾ ਜੀ ਆਪ ਨੂੰ ਚਾਹੀਏ ਲੜਕੇ ਲੜਕੀ ਦਾ ਸਿਰ ਨਹੀਂ ਮੁੰਨਣਾ ਬੜਾ ਭਾਰੀ ਦੋਸ਼ ਹੈ ਗੁਰੂ ਕੀ ਸਿੱਖਿਆ ਸਰਵਣ ਕਰ ਹੋਏ ਪਤੀਤ ਪੁਨੀਤ ਪਾਈ ਹਰੇ ਸਿੰਘ ਦਿਖਾਰੀ ਨੇ ਸਾਖੀ ਵਿੱਚੋਂ ਬਾਤ ਚੋ ਕਰਕੇ ਪ੍ਰੀਤ ਅਰਪ੍ਰਿਤ ਵਰਤਾ ਅਤੀਵ੍ਰਤਾ ਇਸਤਰੀ ਹੋਏ ਤਾਂ ਐਸਾ ਹੀ ਧਰਮ ਕਰਨਾ ਚਾਹੀਏ ਜੋ ਇਸ ਸਾਖੀ ਕੋ ਪੜ੍ਹੇਗਾ ਉਸ ਕੋ ਪਤੀਵ੍ਰਤਾ ਧਰਮ ਦਾ ਫਲ ਪ੍ਰਾਪਤ ਹੋਵੇਗਾ ਬੋਲੋ ਬਾਈ ਜੀ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ